ਠੀਕ ਠਾਕ ਹਾਂ ਤਗੜੇ ਹੋ ਘਰ ਪਰਵਾਹ ਠੀਕ ਹੈ ਹੁਣ ਮੈਂ ਅੱਜ ਇੱਕ ਦੋ ਟੀਵੀ ਚੈਨਲਾਂ ਤੇ ਦੇਖਿਆ ਕਿ ਰਾਜੇ ਵੜਿੰਗ ਨੂੰ ਕਹਿ ਰਹੇ ਨੇ ਕਿ ਰਾਜਾ ਵੜਿੰਗ ਕੁੰਮ ਸ਼ੁਦਾ ਦੀ ਤਲਾਸ਼ 'ਚ ਹੈ ਲੁਧਿਆਣੇ ਦੇ ਲੋਕ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹਨਾ ਹੈ ਈ ਅਗਰ ਰਾਜਾ ਵੜਿੰਗ ਗੁੰਮਸ਼ੁਦਾ ਦੀ ਤਲਾਸ਼ ਹੈ ਨਾ ਤਾਂ ਫਿਰ ਪੰਜਾਬ ਦਾ ਹਰੇਕ ਲੀਡਰ ਗੁੰਮਸ਼ੁਦਾ ਦੀ ਤਲਾਸ਼ ਹੈ ਕਿਉਂਕਿ ਜਰਾ ਮੇਰੀ ਫੇਸਬੁੱਕ ਦੇਖ ਲੋ ਮੇਰਾ ਖਿਆਲ ਇੱਕ ਵੀ ਦਿਨ ਛੁੱਟੀ ਨਹੀਂ ਹੋਣੀ ਕਿ ਰਾਜਾ ਵੜਿੰਗ ਪੰਜਾਬ ਦੇ ਕਿਸੇ ਮਸਲੇਾਂ ਤੇ ਜਾਂ ਹਲਕੇ ਦੇ ਵਿੱਚ ਆਮ ਲੋਕਾਂ ਨੂੰ ਮਿਲਦਾ ਤੁਹਾਨੂੰ ਮਿਲੇਗਾ ਤੁਹਾਨੂੰ ਕਿਤੇ ਇਹ ਨਹੀਂ ਦਿਖੇਗਾ ਕਿ ਰਾਜਾ ਵੜਿੰਗ ਗਾਇਬ ਹੈ 5 ਦਿਨਾਂ ਦਾ 7 ਦਿਨਾਂ ਦਾ ਰਾਜਾ ਵੜਿੰਗ ਹੈ ਕਿੱਥੇ ਸੋ ਜਿਹੜੇ ਰਾਜਾ ਵੜਿੰਗ ਨੂੰ ਦੱਸ ਰਹੇ ਸੀ ਵੀ ਇਹ ਗਮਸ਼ੂਦਾ ਦੀ ਤਲਾਸ਼ ਹੈ ਉਹ ਵਿਅਕਤੀ ਕੌਣ ਸਨ ਉਹ ਭਾਜਪਾ ਦੇ ਅਹੁਦੇਦਾਰ ਸਹਿਬਾਨ ਨੇ ਉਹਨਾਂ ਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪਾ ਦਿੰਨੇ ਆ ਤੇ ਉਹਨਾਂ ਦੇ ਕਾਰਨਾਮੇ ਵੀ ਕੀ ਨੇ ਉਹਨਾਂ ਦੇ ਕੌਣ ਨੇ ਉਹ ਲੋਗ ਉਹ ਆਇਡੈਂਟੀਫਾਈ ਆਲਰੇਡੀ ਅਸੀਂ ਕਰ ਲਏ ਐ ਤੇ ਉਹਨਾਂ ਨੇ ਆਪ ਕਿਹਾ ਕੁਝ ਸਾਥੀਆਂ ਨੇ ਕਿ ਬੀਜੇਪੀ ਦੇ ਲੋਗ ਨੇ ਕਿ ਜਿਨ੍ਹਾਂ ਨੇ ਕਿਹਾ ਕਿ ਰਾਜਾ ਵੜਿੰਗ ਗੁੰਮਸ਼ੁਦਾ ਤੇ ਦਾਜ ਉਹ ਭਾਈ ਬੀਜੇਪੀ ਵਾਲਿਓ ਤੁਹਾਨੂੰ ਮੇਰੇ ਨਾਲ ਕੀ ਕੰਮ ਪੈ ਗਿਆ ਤੁਸੀਂ ਆਦਮੀਆਂ ਜਾਖੜ ਸਾਹਿਬ ਨੂੰ ਭਾਲੋ ਆਦਮੀਆਂ ਬਿੱਟੂ ਜੀ ਨੂੰ ਭਾਲੋ ਤੁਹਾਡਾ ਮੇਰੇ ਨਾਲ ਕੀ ਕੰਮ ਹੈ ਔਰ ਫਿਰ ਵੀ ਅਗਰ ਤੁਹਾਨੂੰ ਮੇਰੀ ਜ਼ਰੂਰਤ ਹੈ ਜਾ ਤੁਸੀਂ ਮੈਨੂੰ ਚਾਹੁੰਦੇ ਹੋ ਤਾਂ ਮੈਂ ਆ ਜਾਣਾ ਤੁਹਾਡੇ ਕੋਲ ਅੱਜ ਸਵੇਰ 'ਚ ਥੋੜਾ ਨਾਲ ਗੱਲ ਕਰਕੇ ਸੋ ਜ਼ਰਾ ਮੈਨੂੰ ਦੱਸ ਦਿਓ ਕਿ ਤੁਹਾਨੂੰ ਮੇਰੇ ਤੇ ਕੀ ਕੰਮ ਹੈ ਅੱਛਾ ਇੱਕ ਦਿਨ ਪਹਿਲਾਂ ਤਾਂ ਮੈਂ ਲੁਧਿਆਣਾ ਸੀ ਪੰਜਾਬ ਦੇ ਸਾਰੇ ਨਿਊਜ਼ਪੇਪਰ ਦੱਸ ਰਹੇ ਔਰ ਮੇਰਾ ਫੇਸਬੁੱਕ ਦੱਸਦਾ ਬਾਕੀ ਮੈਂ ਕਿੰਨਾ ਕਿ ਐਕਟਿਵ ਆ ਜਾਂ ਨਹੀਂ ਐਕਟਿਵ ਆ ਇਹ ਮੈਨੂੰ ਬੀਜੇਪੀ ਵਾਲਿਆਂ ਤੋਂ ਜਾਂ ਹੈਗਾ ਜਾਂ ਨਹੀਂ ਹੈਗਾ ਕੋਈ ਪਰਮਾਨੈਂਟ ਦੀ ਲੋੜ ਨਹੀਂ ਆ ਕਿ ਚੰਦ ਵਿਅਕਤੀਆਂ ਨੂੰ ਵੇਚ ਕੇ ਤੁਸੀਂ ਮੇਰਾ ਉਹ ਕਹੋਂਦੇ ਕਿ ਰਾਜਾ ਬੜਿੰਗੋਮ ਛੋਦਾ ਦੀ ਤਲਾਸ਼ ਹੈ ਜਾਂ ਨਹੀਂ ਹੈ ਸੋ ਮੇਰਾ ਉੱਥੇ ਦਫ਼ਤਰ ਵੀ ਹੈ ਤੁਸੀਂ ਕਹਿੰਦੇ ਉਹ ਦਫ਼ਤਰ ਦਾ ਨਹੀਂ ਪਤਾ ਚੈਨਲ ਵਾਲੇ ਪਚਤ ਭਵਨ ਚ ਮੇਰਾ ਦਫ਼ਤਰ ਹੈ ਜਨਾਬ ਦਫ਼ਤਰ ਦੇ ਵਿੱਚ ਦੋ ਵਿਅਕਤੀ ਨੇ ਜਗਸੀਰ ਸਿੰਘ ਮੇਰਾ ਭਰਾ ਉੱਥੇ ਕੰਮ ਕਰਦਾ ਹੈ ਤੇ ਉਸ ਦਫ਼ਤਰ ਦੇ ਵਿੱਚ ਅਸੀਂ ਜਾ ਕੇ ਹਰ ਮੰਗਲਵਾਰ ਤੇ ਕਈ ਆਦੀ ਅੱਗੇ ਪਿੱਛੇ ਜਾ ਕੇ ਬੈੰਨੇ ਤੇ ਮੇਰੀ ਫੇਸਬੁੱਕ ਜ਼ਰਾ ਚੈੱਕ ਕਰ ਲੋ ਕਿ ਮੇਰਾ ਖਿਆਲ ਮੈਂ ਹਫ਼ਤੇ ਦੇ ਵਿੱਚ ਇੱਕ ਵਾਰੀ ਤੇ 10-12 ਦਿਨਾਂ ਦੇ ਵਿੱਚ ਦੋ ਵਾਰੀ ਤਾਂ ਲੁਧਿਆਣੇ ਦੇ ਵਿੱਚ ਜਾਣਾ ਸੋ ਮੈਨੂੰ ਕਿਸੇ ਤੋਂ ਉਹ ਲੈਣ ਦੀ ਲੋੜ ਦੀ ਹੈ ਪਰਮਾਨ ਕਿ ਕੌਣ ਕਿੱਥੇ ਹੈ ਭੁੱਲ ਗਿਆ ਕਿ ਗਵਾਚ ਗਿਆ ਕਿ ਗੁੰਮਸ਼ੁਦਾ ਚ ਹੈ ਤੇ ਬਾਕੀ ਯਾਰ ਮੈਂ ਫੇਰ ਕਹ ਰਿਹਾ ਕਿ ਬੀਜੇਪੀ ਵਾਲਿਆਂ ਤਾਂ ਬਿਲਕੁਲ ਹੀ ਨਹੀਂ ਮੈਨੂੰ ਭੱਲਣਾ ਚਾਹੀਦਾ ਰਾਜਾ ਵੜਿੰਗ ਕੀ ਕਰ ਰਿਹਾ ਉਹ ਵਿਖ ਰਿਹਾ ਹੈ ਰਾਜਾ ਵੜਿੰਗ ਕੀ ਕਰੂਗਾ ਉਹ ਦਿਖੂਗਾ ਤੁਹਾਨੂੰ ਸਮਝ ਗਏ ਨਾ ਭਾਈ ਸਾਹਿਬ ਸੋ ਮੇਰੀ तमाम ਲੋਕਾਂ ਨੂੰ ਬੇਨਤੀ ਹੈ ਕਿ ਇਹੋ ਜੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਔਰ ਤੁਸੀਂ ਮੇਰੀ ਫੇਸਬੁੱਕ ਤੇ ਜਾਓ ਔਰ ਕਿਸੇ ਨੂੰ ਵੀ ਮੇਰੇ ਦਫ਼ਤਰ ਜਾਣਾ ਚਾਹੁੰਦੇ ਹੋ ਕਬਜਤ ਭਵਨ ਡੀਸੀ ਦਫਤਰ ਦੇ ਸਾਹਮਣੇ ਬਚਤ ਭਵਨ ਦੇ ਵਿੱਚ ਮੇਰੇ ਕੋਲੇ ਦਫਤਰ ਹੈ ਉੱਥੇ ਜਗਸੀਰ ਸਿੰਘ ਤੁਹਾਨੂੰ ਹਾਜ਼ਰ ਮਿਲਣਗੇ ਅਗਰ ਮੇਰੇ ਘਰ ਜਾਣਾ ਚਾਹੁੰਦੇ ਹੋ ਤਾਂ ਨਹਿਰਾ ਤੇ ਸਾਊਥ ਸਿਟੀ ਕੋਲੇ ਮੈਂ ਉਸ ਘਰ ਦੀ ਲੋਕੇਸ਼ਨ ਵੀ ਪਾ ਦੂੰਗਾ ਕਿ ਕਿਸੇ ਨੇ ਤੁਸੀਂ ਜਾਣਾ ਬਹੁਤ ਸਾਰੇ ਲੋਕਾਂ ਨੂੰ ਉੱਥੇ ਪਤਾ ਹੈ ਨਹਿਰ ਦੇ ਉੱਪਰ ਹੀ ਹੈ ਬਿਲਕੁਲ ਤੇ ਸੋ ਚਨਪਤ ਤੋਂ ਪਹਿਲਾਂ ਥੋੜਾ ਜਿਹਾ ਪਹਿਲਾਂ 100 ਫੁੱਟ ਪਹਿਲਾਂ ਤੇ ਕੋਈ ਵੀ ਵਿਅਕਤੀ ਨੂੰ ਕਿਸੇ ਨੂੰ ਮੇਰੇ ਤਾਂ ਹੀ ਕੰਮ ਹੋਵੇ ਤੇ ਉੱਥੇ ਜਾ ਕੇ ਮੇਰੇ ਦਫ਼ਤਰ ਚੋਂ ਵੀ ਪੁੱਛ ਲੋ ਜਦੋਂ ਆਉਣਾ ਹੈ ਤੇ ਉਹ ਪੁੱਛ ਕੇ ਮੈਨੂੰ ਮਿਲ ਸਕਦਾ ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਨਹੀਂ ਤਾਂ ਸਾਡੇ ਕਿਉਂਕਿ ਜਿਹੜਾ ਲੁਧਿਆਣਾ ਹੈ ਇਹਦੇ 40 ਲੱਖ ਦੀ ਆਬਾਦੀ ਹੈ ਮੈਂ ਹਰ ਵੇ ਹਰ ਵਿਅਕਤੀ ਨੂੰ ਤਾਂ ਦਰਸ਼ਨ ਦੇ ਨਹੀਂ ਸਕਦਾ ਕਿਸੇ ਵਿਅਕਤੀ ਨੇ ਵੀ ਮੈਨੂੰ ਮਿਲਣਾ ਹੈ ਮੇਰਾ ਟੈਲੀਫੋਨ ਹੈਗਾ ਔਰ ਜਾਂ ਦਫ਼ਤਰ ਦੇ ਵਿਅਕਤੀ ਨਾਲ ਸੰਪਰਕ ਕਰ ਲੇ ਤਾਂ ਜੋ ਮੈਨੂੰ ਮਿਲ ਲੈ ਜੇ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਕਾ ਤੁਸੀਂ ਸੰਜੀਤ ਤਲਵਾਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ ਡਾਬਰ ਸਾਹਬ ਹੋਰੀ ਨੇ ਬੈਸ ਭਰਾ ਨੇ ਦੋਨੋਂ ਸਾਡੇ ਪਾਂਡੇ ਸਾਹਿਬ ਨੇ ਸਾਡੇ ਕਾਉਂਸਲਰ ਸਹਿਬਾਨ ਨੇ ਇਹਨਾਂ ਨਾਲ ਸੰਪਰਕ ਕਰੋ ਤੇ ਤੁਹਾਨੂੰ ਮੈਂ ਮਿਲ ਜਾਵਾਂਗਾ ਜਿੱਥੇ ਵੀ ਮੇਰੀ ਜ਼ਰੂਰਤ ਹੈ ਔਰ ਫਿਰ ਵੀ ਮੇਰੀ ਤੁਹਾਨੂੰ ਲੱਗਦਾ ਇਹ ਵੀ ਨਹੀਂ ਕੰਮ ਕਰ ਰਿਹਾ ਆਪਣੀ ਛੋਣੇ ਮੇਰਾ ਦਫ਼ਤਰ ਜਾਂ ਮੈਂ ਤੁਹਾਡੇ ਨਾਲ ਗੱਲ ਕਰ ਲਵਾਂਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਦੱਬ ਕੇ ਮਸ਼ਹੂਰੀ ਕਰੋ ਰਾਜੇ ਵੜਿੰਗ ਦੀ ਰਾਜਾ ਵੜਿੰਗ ਦਾ ਟੈਲੀਵਿਜ਼ਨ ਤੇ ਚੱਲਣਾ ਚਾਹੀਦਾ ਕਾਇਓ ਕੋਮਛੋ ਦਾ ਕੁਲਾਸੋ ਵੀ ਚਾਹੀਦਾ ਹੋਵੇ ਚਾਹੀਦਾ ਨਾ ਹੋਵੇ ਠੀਕ ਹੈ ਤੇ ਪਰਸੋਂ ਦੇ ਅਖਬਾਰ ਪੜ੍ਹ ਲਓ ਪਰਸੋਂ ਦੀ ਮੀਡੀਆ ਨੂੰ ਪੁੱਛ ਲਓ ਕਿ ਰਾਜਾ ਵੜਿੰਗ ਕਿੱਥੇ ਸੀਗਾ ਅੱਜ ਦੇ ਅਖਬਾਰਾਂ 'ਚ ਖਬਰਾਂ ਲੱਗੀਆਂ ਹੋਈਆਂ ਲੁਧਿਆਣੇ ਦੀ ਲੁਧਿਆਣੇ ਸੀਗਾ ਮੈਂ ਧੰਨਵਾਦ